ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਆਪਾਂ ਚੱਲੇ ਆਂ ਕੈਕਸਟਨ ਹਾਲ, ਜਿੱਥੇ ਸਰਦਾਰ ਊਧਮ ਸਿੰਘ ਜੀ ਨੇ ਜਨਰਲ ਡਾਇਰ ਨੂੰ ਗੋਲੀ ਮਾਰੀ ਸੀ ਜਾ ਕੇ। ਉਹ ਆਪਾਂ ਦਿਖਾਵਾਂਗੇ ਤੁਹਾਨੂੰ ਅੱਜ ਹਾਲ, ਜੋ ਕਿ ਲੰਡਨ 'ਚ ਹੈ। ਬਰਮਿੰਘਮ ਤੋਂ ਨਿਕਲ ਚੁੱਕੇ ਹਾਂ ਤੇ 1 ਘੰਟੇ ਦਾ ਸਫ਼ਰ ਰਹਿ ਗਿਆ ਜਿੱਥੇ ਆਪਾਂ ਹੈਗੇ ਹਾਂ। ਉਹਦੇ ਤੋਂ ਬਾਅਦ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਵਾਂਗੇ, ਜਿੱਥੇ ਸਰਦਾਰ ਊਧਮ ਸਿੰਘ ਰਹੇ ਸੀ, ਤੇ ਉਹਨਾਂ ਦਾ ਇਤਿਹਾਸ ਦੱਸਾਂਗੇ ਇਸ ਵੀਡੀਓ 'ਚ। हाँ जी, तो पहला ब्रेक है हमारा, हम आ चुके हैं। ਹਾਂਜੀ, ਕਾਫੀ ਕਰ ਲਈ ਆਪਾਂ ਆਰਡਰ ਐਂਡ ਸਾਡੇ ਨਾਲ ਵੀਰ ਆਏ ਆ ਆਪਣੇ ਵਿਕਰਮ ਵੀਰਾ ਐਂਡ ਸਾਡੇ ਨਾਲ ਦਵਿੰਦਰ ਵੀਰਾ ਐਂਡ ਨਾਲ ਹੀ ਆ ਰੋਬਿਨ ਤੇ ਕਰਨ। ਜਸ ਮਾਣਕ, ਜਸ ਮਾਣਕ ਦਾ ਚੇਲਾ। ਨਹੀਂ ਯਾਰ, ਉੱਤੇ ਉੱਤੇ ਦੀ ਕੁਆਲਿਟੀ ਦਾ ਹੈ ਮੁੰਡਾ ਯਾਰ।
ਉਹ ਤਾਂ ਬੰਦੇ ਹੀ ਗਲਤ ਨੇ।
ਹਾਂਜੀ, ਆਹ ਉਹ ਸਰਵਿਸ ਹੈ ਜਿੱਥੇ ਆਪਾਂ ਰੁਕੇ ਆ। ਰਸਤੇ 'ਚ ਕਾਫੀ ਦਾ ਬ੍ਰੇਕ ਲਿਆ ਇੱਕ ਐਂਡ ਫਿਰ ਚੱਲਾਂਗੇ ਆਪਾਂ ਇਹਦੇ ਤੋਂ ਅੱਗੇ। ਇੱਥੋਂ ਲੰਡਨ 30 ਮਾਈਲ ਰਹਿ ਗਿਆ। ਚਲੋ ਦਿਖਾਉਂਦੇ ਆ ਤੁਹਾਨੂੰ ਚੱਲ ਕੇ ਕੈਕਸਟਨ ਹਾਲ। ਹਾਂਜੀ, ਹੁਣ ਆਪਾਂ ਇੱਥੋਂ ਨਿਕਲ ਰਹੇ ਹਾਂ। 1 ਘੰਟੇ ਦਾ ਸਫ਼ਰ ਹੈ ਤਕਰੀਬਨ, ਸੋ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਪਹੁੰਚ ਚੁੱਕੇ ਹਾਂ ਆਪਾਂ ਲੰਡਨ 'ਚ, ਪਰ ਇੰਨਾ ਕੁ ਜ਼ਿਆਦਾ ਟ੍ਰੈਫਿਕ ਆ ਨਾ, ਸਿਰ ਪੀੜ ਹੋ ਗਿਆ। ਅਜੇ ਐਂਟਰੀ ਕੀਤੀ ਆ, ਸੋ ਲੰਡਨ ਦੇ ਕਾਫੀ ਅੰਦਰ ਜਾਣਾ ਸਿਟੀ ਸੈਂਟਰ 'ਚ ਐਂਡ ਪਾਰਕਿੰਗ ਫਾਈਂਡ ਕਰਨੀ ਬਹੁਤ ਜ਼ਿਆਦਾ ਸਿਰਦਰਦੀ ਆ। ਬਟ ਆਪ ਚੈੱਕ ਕਰ ਸਕਦੇ ਹੋ ਬਿਲਡਿੰਗਾਂ ਐਂਡ ਮਾਹੌਲ ਆ ਗਿਆ ਲੰਡਨ ਦਾ ਪੂਰਾ। ਚਲੋ ਕੋਸ਼ਿਸ਼ ਕਰ ਰਹੇ ਹਾਂ ਜਿੰਨਾ ਜਲਦੀ ਹੋ ਸਕੇ ਪਹੁੰਚੀਏ ਐਂਡ ਤੁਹਾਨੂੰ ਦਿਖਾਉਂਦੇ ਆ ਫਿਰ ਕੈਕਸਟਨ ਹਾਲ।
ਦੀ ਕਮਾਈ ਬੜੀ।
ਹਾਂਜੀ, ਲੰਡਨ ਐਂਟਰ ਹੋ ਗਏ ਆਪਾਂ।
ਪਰ ਕਿਸੇ ਨੂੰ ਨੀ ਸੱਚ ਦੱਸਦਾ ਤੇ ਸੋਹਣੀਏ ਕਰਾਉਂਦੇ ਆ ਬਲੈਕ ਕਰਦੇ ਦਿਲ।
ਹਾਂਜੀ, ਕਾਰ ਪਾਰਕ ਕਰਤੀ ਆਪਾਂ, ਹੁਣ ਚੱਲੇ ਆ ਕੈਕਸਟਨ ਹਾਲ। ਐਂਡ ਬਹੁਤ ਬੁਰੇ ਹਾਲ ਹੈ ਯਾਰ ਇੱਥੇ, ਬਹੁਤ ਜ਼ਿਆਦਾ। ਇੰਨੀ ਮਹਿੰਗੀ ਪਾਰਕਿੰਗ, 1 ਘੰਟੇ ਦੀ 11 ਪਾਉਂਡ ਪਾਰਕਿੰਗ ਐਂਡ ਸਾਨੂੰ 2-3 ਘੰਟੇ ਲੱਗਣੇ ਆ। ਸੋ ਜੋ ਵੀ ਹੈ, ਬਟ ਚਲਦੇ ਆ ਕੈਕਸਟਨ ਹਾਲ ਐਂਡ ਫਿਰ ਤੁਹਾਨੂੰ ਦਿਖਾਉਂਦੇ ਆ ਐਂਡ ਇਤਿਹਾਸ ਥੋੜਾ ਬਹੁਤ ਦੱਸਦੇ ਆ। ਹਾਂਜੀ, ਕਾਰ ਪਾਰਕ ਚੋਂ ਨਿਕਲੇ ਆ ਐਂਡ ਸਾਰੇ ਚੱਲੇ ਆ ਹੁਣ ਆਪਾਂ ਕੈਕਸਟਨ ਹਾਲ ਵਾਲੀ ਸਾਈਡ। ਆ ਚੈੱਕ ਕਰੋ, ਕਿਆ ਪਿਆਰੇ ਪਿਆਰੇ ਘਰ ਆ ਯਾਰ, ਕਿਆ ਪਿਆਰੀ ਸੜਕਾਂ ਐਂਡ ਧੁੱਪ ਨਹੀਂ ਅੱਜ, thank God. ਹਾਂਜੀ, ਆ ਇੰਨਾ ਪੌਰਸ਼ ਏਰੀਆ ਨਾ, ਇੱਥੇ ਕਿਤੇ ਲਾਗੇ ਹੀ 1 ਮਾਈਲ ਦੇ ਅਰਾਊਂਡ ਹੀ ਅਸੀਂ ਕਾਰ ਪਾਰਕ ਕੀਤੀ ਆ। 1 ਮਾਈਲ ਦੇ ਅੰਦਰ ਹੀ ਅਰਾਊਂਡ ਕਾਰ ਪਾਰਕ ਕੀਤੀ ਆ, ਕਿਉਂਕਿ ਪਾਰਕਿੰਗ ਮਿਲ ਹੀ ਨਹੀਂ ਰਹੀ ਕਿਤੇ ਇੱਥੇ। ਬਿਲਕੁਲ ਸੈਂਟਰਲ ਦੇ ਵਿੱਚ ਆ ਗਏ ਆ ਕਾਰ ਲੈ ਕੇ। ਕਾਈਂਡ ਆਫ ਇੱਕ ਡਿਸਗਾਈਜ਼ ਹੀ ਹੈ ਮੇਰੇ ਲਈ, ਬਟ ਸਟਿਲ ਐਕਸਪੀਰੀਅੰਸ ਹੈ ਫਸਟ ਟਾਈਮ, ਸੋ ਵਧੀਆ। ਪਰ ਹੁਣ 1 ਮਾਈਲ ਪੈਦਲ ਚੱਲਣਾ, 20-25 ਮਿੰਟ ਦਾ ਰਸਤਾ, ਫਿਰ ਕੈਕਸਟਨ ਹਾਲ ਪਹੁੰਚਾਂਗੇ। ਉੱਥੇ ਹੀ ਪਹੁੰਚਣਾ ਮੇਨ ਚੀਜ਼, ਮੇਨ ਟਾਰਗੇਟ ਹੀ ਆਹੀ ਹੈ। ਐਂਡ ਤੁਹਾਨੂੰ ਦਿਖਾਉਂਦੇ ਆ। ਆਹ ਚੈੱਕ ਕਰੋ ਟਾਟਾ ਲਿਮਟਿਡ ਵਾਲਿਆਂ ਦੀ ਬਿਲਡਿੰਗ।
ਸਾਰੀਆਂ ਇੱਥੇ ਨਾਲ ਨਾਲ ਹਾਊਸਸ ਆ ਨਾ, ਵੱਡੇ ਵੱਡੇ ਸ਼ਾਹੂਕਾਰਾਂ ਦੇ ਆ। ਪਿੱਛੇ ਫਾਈਜ਼ਰ ਦਾ ਵੀ ਸੀ ਸ਼ਾਇਦ, ਇੱਕ ਹੋਰ ਸੀ ਫੋਰਬਸ ਦਾ ਐਂਡ ਆ ਟਾਟਾ ਦਾ। ਆ ਚੈੱਕ ਕਰੋ ਬਿਲਡਿੰਗ ਐਂਡ ਸਟਰੀਟ, ਕਿੰਨੀਆਂ ਪਿਆਰੀ ਲੰਡਨ ਦੀ ਸਟਰੀਟਾਂ ਆ। ਹਾਂਜੀ, ਕੈਕਸਟਨ ਹਾਲ ਪਹੁੰਚ ਚੱਲੇ ਆ ਬਸ 2 ਮਿੰਟਾਂ 'ਚ। ਐਂਡ ਸਟਰੀਟਾਂ ਇੰਨੀਆਂ ਪਿਆਰੀਆਂ, ਬਿਲਕੁਲ ਸਿਟੀ ਸੈਂਟਰ ਦੇ ਵਿੱਚ ਆ ਕੇ ਗੋਲੀ ਠੋਕੀ ਹੈ, ਸਮਝ ਸਕਦੇ ਹੋ ਤੁਸੀਂ, ਜੁਰਤ ਚਾਹੀਦੀ ਆ। ਹਾਂਜੀ, ਆਹ ਪਹੁੰਚ ਦੇਖੋ, ਕੈਕਸਟਨ ਸਟਰੀਟ ਆ ਗਈ ਹੈ। ਕੈਕਸਟਨ ਹਾਲ ਜਾਣਾ ਆਪਾਂ। ਹਾਂਜੀ, ਚੈੱਕ ਕਰੋ, ਆਹ ਹੈ ਕੈਕਸਟਨ ਹਾਲ, ਜਿੱਥੇ ਜਨਰਲ ਐਡਵਾਇਰ ਨੂੰ ਗੋਲੀ ਮਾਰੀ ਸੀ ਸ਼ਹੀਦ ਸਰਦਾਰ ਊਧਮ ਸਿੰਘ ਜੀ ਨੇ। ਐਂਡ ਇਹ ਹੁਣ ਰੈਜ਼ੀਡੈਂਸ਼ੀਅਲ ਏਰੀਆ ਬਣ ਚੁੱਕਿਆ ਹੈ। ਆਪਾਂ ਆ ਚੁੱਕੇ ਹਾਂ ਕੈਕਸਟਨ ਹਾਲ ਦੇ ਬਾਹਰ। ਆ ਪਿੱਛੇ ਦੇਖ ਸਕਦੇ ਹੋ, ਐਡਾ ਵੱਡਾ ਕੈਕਸਟਨ ਹਾਲ ਹੈ। ਐਂਡ ਆਹ ਬਿਲਡਿੰਗਾਂ ਸਾਰੀਆਂ ਬਾਅਦ ਚ ਬਣੀਆਂ। ਆਪਾਂ ਤੁਹਾਨੂੰ ਥੋੜਾ ਜਿਹਾ ਇਤਿਹਾਸ ਨਾਲ ਰੂਬਰੂ ਕਰਾਉਂਦੇ ਆ ਊਧਮ ਸਿੰਘ ਜੀ ਦੇ, ਸਰਦਾਰ ਊਧਮ ਸਿੰਘ ਸ਼ਹੀਦ ਦੇ। ਹਾਂਜੀ, ਉਹਨਾਂ ਦਾ ਨਾਮ ਬਚਪਨ ਦਾ ਸ਼ੇਰ ਸਿੰਘ ਸੀ। ਐਂਡ ਉਹਨਾਂ ਦਾ ਜਨਮ ਜਿਹੜਾ ਹੋਇਆ, ਉਹ ਹੋਇਆ ਸੁਨਾਮ, ਜ਼ਿਲ੍ਹਾ ਸੰਗਰੂਰ ਪੈਂਦਾ ਸੀ, ਪੰਜਾਬ 'ਚ ਜਗ੍ਹਾ ਹੈ, ਬਹੁਤ ਲੋਕ ਜਾਣਦੇ ਹੋਣੇ ਆ, ਬਾਕੀ ਸਰਚ ਕਰ ਸਕਦੇ ਆ। ਸੁਨਾਮ ਇੱਕ ਪਿੰਡ ਦਾ ਨਾਮ ਹੈ। ਉਹਦੇ ਤੋਂ ਬਾਅਦ ਉਹਨਾਂ ਨੂੰ ਅਨਾਥ ਆਸ਼ਰਮ ਭੇਜਿਆ ਗਿਆ। ਅਨਾਥ ਆਸ਼ਰਮ 'ਚ ਜਾ ਕੇ ਉਹਨਾਂ ਦਾ ਨਾਮ ਪਿਆ ਊਧਮ ਸਿੰਘ। ਐਂਡ ਫਨ ਫੈਕਟ ਕਹਿ ਲਓ ਜਾਂ ਕਰਮਾਂ ਵਾਲਾ ਕਹਿ ਲਓ, ਮੈਂ ਵੀ ਉੱਤਰਾਖੰਡ ਤੋਂ ਊਧਮ ਸਿੰਘ ਨਗਰ ਦਾ ਰਹਿਣ ਵਾਲਾ। ਪੂਰਾ ਜ਼ਿਲ੍ਹਾ ਊਧਮ ਸਿੰਘ ਦੇ ਨਾਮ ਤੇ ਹੀ ਬਣਿਆ ਹੋਇਆ, ਊਧਮ ਸਿੰਘ ਨਗਰ। ਤੇ ਅਨਾਥ ਆਸ਼ਰਮ 'ਚ ਉਹਨਾਂ ਦਾ ਉਦਾਂ ਹੀ ਜੀਵਨ ਬਤੀਤ ਹੋਇਆ ਜਿੱਦਾਂ ਕਿ ਸਾਰੇ ਜਿਉਂਦੇ ਆ। ਉਹਦੇ ਤੋਂ ਬਾਅਦ ਇੱਕ ਖਾਸ ਚੀਜ਼ ਇਹ ਆ ਕਿ ਉਹਨਾਂ ਨੇ ਵਰਲਡ ਵਾਰ 1 'ਚ ਵੀ ਹਿੱਸਾ ਲਿਆ। ਉਹ ਵੀ ਯੂਕੇ ਆ ਕੇ ਬ੍ਰਿਟਿਸ਼ ਆਰਮੀ ਦੇ ਨਾਲ ਰਲ ਕੇ ਵਰਲਡ ਵਾਰ 1 'ਚ ਉਹਨਾਂ ਨੇ ਹਿੱਸਾ ਲਿਆ ਤੇ ਜੰਗ ਲੜੀ। ਹਾਂਜੀ, ਤੇ ਉਹਦੇ ਤੋਂ ਬਾਅਦ ਵਾਪਸ ਚਲੇ ਗਏ ਸ਼ਾਇਦ। ਇਤਿਹਾਸ ਦਾ ਥੋੜਾ ਥੋੜਾ ਹਿੱਸਾ ਮੈਂ ਜਾਣਦਾ। 13 ਅਪ੍ਰੈਲ 1919 ਨੂੰ ਜਲਿਆਂਵਾਲਾ ਬਾਗ ਹੱਤਿਆਕਾਂਡ ਹੋਇਆ। ਬਹੁਤਿਆਂ ਲੋਕਾਂ ਦਾ ਕਹਿਣਾ ਹੈ ਕਿ ਉਹ ਉੱਥੇ ਮੌਜੂਦ ਸੀ, ਉਹਨਾਂ ਨੇ ਆਪਣੀ ਅੱਖੀਂ ਦੇਖਿਆ ਇਹ ਹੱਤਿਆਕਾਂਡ ਹੁੰਦੇ ਹੋਏ, ਪਰ ਬਹੁਤਿਆਂ ਦਾ ਕਹਿਣਾ ਹੈ ਕਿ ਉੱਥੇ ਨਹੀਂ ਸੀ, ਉਹਨਾਂ ਨੂੰ ਪਤਾ ਲੱਗਿਆ ਜਿੱਦਾਂ ਵੀ, ਤੇ ਉਹਨਾਂ ਦੇ ਅੰਦਰ ਇੱਕ ਰੋਸ ਜਾਗਿਆ ਕਿ ਇਹ ਐਦਾਂ ਕਿਉਂ ਹੋਇਆ ਹੈ। ਹਾਂਜੀ, ਤੇ ਇੱਥੇ ਉਹ ਆਪਣੇ ਲੰਡਨ 'ਚ ਇੱਕ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਲਿਜਾਵਾਂਗੇ, ਤੁਹਾਨੂੰ ਦਿਖਾਵਾਂਗੇ। 3 ਸਾਲ ਉਹਨਾਂ ਨੇ ਰਿਹਾਇਸ਼ ਕੀਤੀ ਇੱਥੇ ਆਪਣੀ। ਜੇ ਉਹ ਪਿੱਛੇ ਦੇਖ ਰਹੇ ਹੋ, ਇੱਕ ਅਸੈਂਬਲੀ ਹਾਲ ਹੈ, ਬਹੁਤ ਵੱਡੀ ਮੀਟਿੰਗ ਸੀ, ਸਾਰੇ ਵੱਡੇ ਵੱਡੇ ਇੱਥੋਂ ਦੇ ਲੋਕ ਆਏ ਹੋਏ ਸੀ। ਐਂਡ ਉਹਨਾਂ ਨੇ ਪਲਾਨ ਕਰ ਦਿੱਤਾ ਸਾਰਾ ਕੁਝ। ਇੰਨਾ ਸੌਖਾ ਨਹੀਂ ਆ ਕਿ ਕਿਸੇ ਮੀਟਿੰਗ ਹਾਲ 'ਚ ਵੜ ਕੇ ਕਿਸੇ ਨੂੰ ਗੋਲੀ ਮਾਰਨੀ, ਚਾਹੇ ਅੱਜ ਦੇ ਵੇਲੇ ਦੀ ਗੱਲ ਕਰੋ, ਚਾਹੇ ਪੁਰਾਣੇ ਵੇਲੇ ਦੀ ਗੱਲ ਕਰੋ। ਉਹਨਾਂ ਨੇ ਕੀਤਾ ਇਹ ਸੰਭਵ। ਆਪਣੀ ਵਾਈਫ ਦੇ ਪਾਸਪੋਰਟ ਤੇ ਉਹਨਾਂ ਨੇ ਐਂਟਰੀ ਲਈ ਸੀ ਇੱਥੇ ਮੀਟਿੰਗ ਹਾਲ 'ਚ ਅੰਦਰ ਜਾਣ ਦੀ। ਐਂਡ ਬਹੁਤ ਲੋਕਾਂ ਨੇ ਮੂਵੀ ਦੇਖੀ, ਉਹਨਾਂ ਤੇ ਬਹੁਤ ਮੂਵੀਆਂ ਬਣੀਆਂ। ਐਂਡ ਪੂਰੀ ਪਲੈਨਿੰਗ ਨਾਲ ਕਿਤਾਬ ਦੇ ਵਿੱਚ ਪਿਸਤੌਲ ਰੱਖ ਕੇ ਲਿਆਏ ਸੀ, ਪਿਸਤੌਲ ਕੱਢੀ। ਐਂਡ ਇੰਨੀ ਮੀਟਿੰਗ ਹਾਲ 'ਚ ਸਾਰਿਆਂ ਦੀ ਕੱਲੇ ਕੱਲੇ ਦੀ ਮੀਟਿੰਗ ਹੋਈ, ਸਭ ਕੱਲੇ ਕੱਲੇ ਸਪੀਕਰ ਤੇ ਆ ਕੇ ਬੋਲੇ। ਜਦੋਂ ਜਨਰਲ ਡਵਾਇਰ ਦੀ ਵਾਰੀ ਆਈ, ਉਹਨਾਂ ਨੇ ਆ ਕੇ ਬੋਲਿਆ ਉੱਥੇ, ਤੇ ਉਸ ਟਾਈਮ ਉਹਨਾਂ ਨੇ ਬੋਲ ਕੇ ਉਹਨਾਂ ਨੂੰ ਵੰਗਾਰ ਕੇ ਸਿੱਧਾ ਗੋਲੀਆਂ ਮਾਰੀਆਂ ਤਿੰਨ ਚਾਰ, ਜੋ ਕਿ ਆਪ ਨੇ ਦੇਖਿਆ ਹੋਣਾ ਮੂਵੀਆਂ 'ਚ, ਪਰ ਬਹੁਤ ਵੱਡੀ ਚੀਜ਼ ਆ ਸਾਰਿਆਂ ਦੇ ਵਿੱਚ। ਤੇ ਵੱਡੀ ਚੀਜ਼, ਉਹਨਾਂ ਨੇ ਸਿਰਫ ਜਨਰਲ ਡਾਇਰ ਨੂੰ ਮਾਰਿਆ। ਉੱਥੇ ਇੰਨੀ ਪਬਲਿਕ ਸੀ, ਕਿਸੇ ਹੋਰ ਨੂੰ ਕੋਈ ਗੋਲੀ ਨਹੀਂ ਵੱਜੀ, ਕਿਸੇ ਹੋਰ ਨੂੰ ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਇਕੱਲੇ ਜਨਰਲ ਡਾਇਰ ਨੂੰ ਮਾਰ ਕੇ ਉਹਨਾਂ ਨੇ ਆਪਣਾ 21 ਸਾਲ ਪੁਰਾਣਾ, 22 ਸਾਲ ਪੁਰਾਣਾ ਬਦਲਾ ਪੂਰਾ ਕੀਤਾ ਜਲਿਆਂਵਾਲੇ ਬਾਗ ਦਾ। ਉਹਦੇ ਤੋਂ ਬਾਅਦ ਸਿਕਿਉਰਿਟੀ ਕਹਿ ਲਓ ਜਾਂ ਪੁਲਿਸ ਵਾਲੇ ਕਹਿ ਲਓ, ਹੱਸਦੇ ਹੱਸਦੇ ਉਹਨਾਂ ਕੋਲ ਉਹ ਜਾ ਕੇ ਉਹਨਾਂ ਨੇ ਆਪਣੇ ਆਪ ਨੂੰ ਤਿਆਗ ਦਿੱਤਾ। ਐਂਡ 4 ਮਹੀਨਿਆਂ ਤੋਂ ਬਾਅਦ, ਤਕਰੀਬਨ 4 ਮਹੀਨਿਆਂ ਦੇ ਵਿੱਚ ਹੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। 31 ਜੁਲਾਈ 1940 ਨੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਫਾਂਸੀ ਤੋਂ ਪਹਿਲਾਂ ਕੁਝ ਸ਼ਬਦ ਉਹਨਾਂ ਨੇ ਬੋਲੇ। ਜਦੋਂ ਉਹਨਾਂ ਦਾ ਨਾਮ ਪੁੱਛਿਆ ਗਿਆ ਤਾਂ ਉਹਨਾਂ ਨੇ ਆਪਣਾ ਨਾਮ ਦੱਸਿਆ ਰਾਮ ਮੁਹੰਮਦ ਸਿੰਘ ਆਜ਼ਾਦ, ਜਿਹਦਾ ਮਤਲਬ ਹੈ ਕਿ ਜਲਿਆਂਵਾਲੇ ਬਾਗ ਹੱਤਿਆ ਕਾਂਡ 'ਚ ਸ਼ਹੀਦ ਹੋਏ ਸਾਰੇ ਹੀ ਧਰਮਾਂ ਦੇ ਲੋਕ ਉੱਥੇ ਸੀ, ਪਰ ਹੱਤਿਆ ਕਾਂਡ 'ਚ ਗੋਲੀ ਐਦਾਂ ਚੱਲੀ ਕਿ ਕਿਸੇ ਦਾ ਧਰਮ, ਕੋਈ ਜਾਤ ਨਹੀਂ ਦੇਖੀ ਗਈ ਤੇ ਉਹਨੇ ਸਾਰਿਆਂ ਨੂੰ, ਰਾਮ ਹਿੰਦੂਆਂ ਨੂੰ ਕੀਤਾ, ਮੁਹੰਮਦ ਆਪਣੇ ਨਾਮ ਨਾਲ ਜੋੜਿਆ ਐਂਡ ਸਿੰਘ ਸਿੱਖਾਂ ਨੂੰ ਐਂਡ ਆਜ਼ਾਦ ਉਹਨਾਂ ਨੇ ਦਿਖਾਇਆ ਕਿ ਅਸੀਂ ਆਜ਼ਾਦ ਲੋਕ ਹਾਂ, ਸਾਡੇ ਤੇ ਅੱਤਿਆਚਾਰ ਨਹੀਂ ਕਰ ਸਕਦੇ ਤੁਸੀਂ। ਇੱਕ ਬਹੁਤ ਵੱਡੀ ਲਹਿਰ ਸੀ, ਬਹੁਤ ਪਲਾਨ ਕਰਕੇ ਇਹ ਚੀਜ਼ ਹੋਈ ਆ ਐਂਡ ਬਹੁਤ ਖੁਸ਼ ਹਾਂ ਅੱਜ ਇਸ ਚੀਜ਼ ਨੂੰ ਵਿਟਨੈਸ ਕਰ ਰਹੇ ਹਾਂ ਕਿ ਆ ਸਾਡੇ ਪਿੱਛੇ ਅਸੈਂਬਲੀ ਹਾਲ ਆ। ਪਰ ਦਿੱਕਤ ਇਹ ਆ ਕਿ ਇਹ ਹੁਣ ਰੈਜ਼ੀਡੈਂਸ਼ੀਅਲ ਏਰੀਆ ਬਣ ਚੁੱਕਿਆ ਹੈ, ਅੰਦਰ ਵਿਜ਼ਿਟ ਨਹੀਂ ਕਰ ਸਕਦੇ ਤੇ ਪਹਿਲਾਂ ਵਾਲੀ ਚੀਜ਼ਾਂ ਨਹੀਂ ਰਹਿ ਗਈਆਂ। ਬਟ ਇਹ ਹੈ ਇੱਥੋਂ ਦਾ ਇਤਿਹਾਸ। ਹਾਂਜੀ, ਆਹ ਚੈੱਕ ਕਰੋ, ਆਹ ਆ ਪੂਰਾ ਆਪਣਾ ਕੈਕਸਟਨ ਹਾਲ। ਬਹੁਤ ਲੋਕ ਆ ਰਹੇ ਆ ਦੇਖਣ ਇਸ ਚੀਜ਼ ਨੂੰ, ਬਟ ਇਹ ਆ ਕਿ ਬਾਹਰੋਂ ਹੀ ਦੇਖ ਸਕਦੇ ਆ, ਕਾਸ਼ ਅੰਦਰੋਂ ਦਿਖਾ ਪਾਉਂਦੇ ਤੁਹਾਨੂੰ। ਕੈਕਸਟਨ ਸਟਰੀਟ ਤੇ ਹੀ ਆ, ਸਿਟੀ ਆਫ ਵੈਸਟਮਿੰਸਟਰ 'ਚ ਆਪ ਦੇਖ ਸਕਦੇ ਹੋ। ਰਾਮ ਮੁਹੰਮਦ ਸਿੰਘ ਆਜ਼ਾਦ, ਇਹ ਸੀ ਉਹਨਾਂ ਦੇ ਆਖਰੀ ਬੋਲ ਤੇ ਉਹਦੇ ਤੋਂ ਬਾਅਦ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ, ਪਰ ਆਪਣਾ ਬਦਲਾ ਉਹਨਾਂ ਨੇ ਪੂਰਾ ਕੀਤਾ। ਨਿਹਚਾ ਸੀ, 21 ਸਾਲ ਤੱਕ ਉਹਨਾਂ ਦੇ ਦਿਲ 'ਚ ਗੱਲ ਸੀ। 21 ਸਾਲ ਬਹੁਤ ਵੱਡੀ ਚੀਜ਼ ਹੁੰਦੀ ਆ, ਇੱਕ ਚੀਜ਼ ਤੇ ਡੈਡੀਕੇਟਿਡ ਸੀ ਤੇ ਉਹਨਾਂ ਨੇ ਪੂਰੀ ਕੀਤੀ। ਆਹ ਪਿੱਛੇ ਹਾਲ ਦੇਖ ਰਹੇ ਹੋ, ਆਹੀ ਹੈ ਉਹ ਹਾਲ ਜਿੱਥੇ ਆ ਕੇ ਗੋਲੀ ਮਾਰੀ ਸੀ ਉਹਨਾਂ ਨੇ।